ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ ਵਿੱਚ। ਤੇ ਅੱਜ ਆਪਾਂ ਜੀ ਸਵੇਰੇ ਸਵੇਰੇ ਫੇਰ ਪਹੁੰਚੇ ਆ ਪਿੰਡ ਭਾਰਦਵਾਜੀਆਂ, ਛੋਟਾ ਜਿਹਾ ਪਿੰਡ ਆ ਤੇ ਨਾਲ ਹੀ ਗੁਰਦੁਆਰਾ ਸਾਹਿਬ ਮਹਾਰਾਜ ਦੇ ਬਿਲਕੁਲ ਚਰਨਾਂ ਦੇ ਵਿੱਚ। ਤੇ ਮੌਂਟ ਦਾ ਲੈਂਟਰ ਪੈ ਰਿਹਾ ਜੀ ਅੱਜ ਸਭ ਤੋਂ ਉੱਪਰਲਾ, ਉਹਦੀਆਂ ਹੋ ਰਹੀਆਂ ਤਿਆਰੀਆਂ। ਸਵੇਰੇ ਸਵੇਰੇ ਆ ਕੇ ਜਲਦੀ ਜਲਦੀ ਆਪਾਂ ਸਮਾਨ ਉੱਪਰ ਚਾੜ੍ਹਿਆ। ਉਸ ਤੋਂ ਬਾਅਦ ਆ ਮਿਹਨਤੀ ਕਰਕੇ ਤਾਂ ਇਹ ਜਿਹੜੀ ਮੌਂਟ ਦਾ ਕਮਰਾ ਬਣਿਆ ਉਹਦਾ ਫੈਨ ਬਾਕਸ, ਤੇ ਇਧਰ ਬਣਨਾ ਜੀ ਪੂਜਾ ਰੂਮ, ਇਹਦਾ ਫੈਨ ਬਾਕਸ ਰੱਖਤਾ। ਤੇ ਹੁਣ ਆਪਾਂ ਇਹਦੀ ਕਰ ਲਈਏ ਜਿਹੜੀਆਂ ਸਾਈਡਾਂ ਤੇ ਹੋਲ ਮਾਰਨੇ ਆ, ਉਹ ਮਾਰ ਕੇ ਤਾਂ ਪਾਈਪਿੰਗ ਕਰਕੇ ਤਾਂ ਫੇਰ ਤੁਹਾਨੂੰ ਮਿਲਦੇ ਆ। ਤੇ ਅੱਜ ਦਾ ਸ਼ਡਿਊਲ ਜਿਹੜਾ ਬਹੁਤ ਜ਼ਿਆਦਾ ਬਿਜ਼ੀ ਹੋਣ ਵਾਲਾ ਆ। ਇੱਥੇ ਕੰਮ ਕਰਨ ਤੋਂ ਬਾਅਦ ਫੇਰ ਆਪਾਂ ਜਮਸ਼ੇਰ ਕੰਮ ਕਰਨਾ ਆ, ਸੋ ਦੌੜ ਭੱਜ ਪੂਰੀ ਲੱਗਣੀ ਆ। ਤੇ ਗਰਮ ਦਿਨ ਵੀ ਬਹੁਤ ਆ ਅੱਜ, ਸਵੇਰੇ ਸਵੇਰੇ ਆਨੰਦ ਲਿਆਤਾ ਸੂਰਜ ਦੇਵਤਾ ਨੇ। ਗਰਮੀ ਪੂਰੀ ਜ਼ੋਰਾਂ ਤੇ ਆ ਤੇ ਦੁਸਹਿਰਾ ਆਉਣ ਵਾਲਾ ਹੈ, ਪਰ ਗਰਮੀ ਨੂੰ ਕੋਈ ਹਲੇ ਫਰਕ ਨਹੀਂ ਪਿਆ। ਅੱਗੇ ਤਾਂ ਰੋਜ਼ ਹਵਾ ਵਗਦੀ ਹੁੰਦੀ, ਅੱਜ ਹਵਾ ਬਿਲਕੁਲ ਨਹੀਂ ਚੱਲ ਰਹੀ ਤੇ ਪੂਰਾ ਗਰਮ ਦਿਨ ਆ। ਸੋ ਕਰ ਲਈਏ ਆਪਾਂ ਪਾਈਪਿੰਗ ਆ, ਪਾਈਪ ਵੀ ਲਿਆਂਦੇ ਪਏ ਆ ਤੇ ਸੈਟਿੰਗ ਕਰਕੇ ਫਿਰ ਆਪਾਂ ਮਿਲਦੇ ਆ ਜੀ। ਲਓ ਬਾਈ ਜੀ, ਫੋਨ ਨੂੰ ਲਾਤਾ ਆਪਾਂ ਟਾਈਮ ਲੈਪਸ ਤੇ ਤੇ ਰੱਖ ਕੇ ਇੱਟ ਦਾ ਸਹਾਰਾ ਦੇ ਕੇ ਰੱਖਤਾ ਬਨੇਰੇ ਦੇ ਉੱਤੇ। ਤੇ ਆਪਾਂ ਜਲਦੀ ਜਲਦੀ ਮਾਰੇ ਖੱਡੇ, ਨਾਲ ਨਾਲ ਪਾਈਪ ਵਿਛਾਈ ਗਏ ਆ। ਤੇ ਆਹ ਅੰਕਲ ਜੀ ਦੀ ਕੋਠੀ ਬਣ ਰਹੀ ਆ, ਸੋ ਉਹ ਵੀ ਆ ਗਏ ਆ ਤੇ ਪੁੱਛ ਰਹੇ ਆ ਬਾਈ ਹੱਲੇ ਬਾਕੀ ਮਿਸਤਰੀ ਨਹੀਂ ਆਏ। ਤੇ ਆਪਾਂ ਆਪਣਾ ਕੰਮ ਕੀਤਾ, ਨਾਲੇ ਥੋੜ੍ਹੀ ਜਿਹੀ ਮਿਹਨਤੀ ਕਰਾਈ ਅੰਕਲ ਜੀ ਦੇ ਨਾਲ, ਕਿੰਨਾ ਏਰੀਆ ਬਣਦਾ ਆ। ਸੋ ਇਹ ਟਾਈਮ ਲੈਪਸ ਦੇ ਵਿੱਚ ਬਣਾਈ ਹੋਈ ਵੀਡੀਓ। ਲਓ ਜੀ, ਆਪਣਾ ਅੱਧਾ ਕੁ ਕੰਮ ਹੋ ਗਿਆ ਆ। ਸੋ ਅੰਕਲ ਜੀ ਪਹੁੰਚੇ। ਅੰਕਲ ਜੀ ਕਿੱਦਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ, ਗਰਮੀ ਬਹੁਤ ਕਰਤੀ ਅੱਜ? ਓਏ ਹੋਏ ਹੋਏ ਹੋਏ, ਪੂਰੀ ਜੂਨ ਜੁਲਾਈ ਦੀ ਫੀਲਿੰਗ ਆ ਰਹੀ ਆ ਜੀ, ਯਾਨੀ ਪੁੱਛੋ ਨਾ ਸਤੰਬਰ ਮਹੀਨੇ ਚ, ਹਨਾ? ਕਿਉਂ ਅੰਕਲ ਜੀ, ਇੱਦਾਂ ਹੀ ਆ ਨਾ?
ਬਿਲਕੁਲ ਬਿਲਕੁਲ।
ਅੱਤ ਕਰਾਈ ਪਈ ਆ। ਤੇ ਆਹ ਦੇਖ ਲਓ, ਇੰਨਾ ਕੰਮ ਕੀਤਾ ਤੇ ਹਾਲ ਆਪਣਾ। ਤੇ ਆਪਣੇ ਦੋ ਫੈਨ ਬਾਕਸਾਂ ਦੀ ਜਿਹੜੀ ਆ ਪਾਈਪਿੰਗ ਹੋ ਗਈ, ਇੱਕ ਫੈਨ ਬਾਕਸ ਇੱਥੇ ਆਉਣਾ ਤੇ ਬਾਹਰ ਲਾਈਟਾਂ ਆਉਣੀਆਂ ਇੱਥੇ ਤਿੰਨ। ਤੇ ਇਹ ਪਾਈਪਿੰਗ ਰਹਿ ਗਈ ਆ, ਇਹ ਵੀ ਆਪਾਂ ਕਰ ਲਈਏ ਜਲਦੀ ਜਲਦੀ ਕਿਉਂਕਿ ਗਰਮੀ ਬਹੁਤ ਜ਼ਿਆਦਾ। ਹਲੇ ਜਾਲ ਚੱਕਣ ਵਾਲੇ ਆਊਗੇ, ਜਾਲ ਚੱਕੂਗੇ, ਫਿਰ ਮਸ਼ੀਨ ਫਿੱਟ ਹੋਣੀ ਆ, ਫਿਰ ਜਾ ਕੇ ਲੈਂਟਰ ਸ਼ੁਰੂ ਹੋਣਾ ਆ। ਉਹ ਤੋਂ ਪਹਿਲਾਂ ਆਪਾਂ ਆਪਣਾ ਕੰਮ ਕੰਪਲੀਟ ਕਰਕੇ ਥੋੜ੍ਹੀ ਜਿਹੀ ਕਰੀਏ ਰੈਸਟ, ਕਿਉਂਕਿ ਹੋਰ ਬਹੁਤ ਕੰਮ ਹੈ, ਜਦ ਦਿਨ ਭਰ ਆਪਣਾ ਬਹੁਤ ਬਿਜ਼ੀ ਜਾਣ ਵਾਲਾ ਆ। ਸੋ ਆਪਾਂ ਕਰ ਲਈਏ। ਲਓ ਜੀ, ਆਹ ਪਾਤੇ ਪੈਪ। ਇਹ ਸਾਡੇ ਫੋਰਮੈਨ ਸਾਹਿਬ ਆ ਗਏ, ਠੇਕੇਦਾਰ ਸਾਗਰ ਦੀ ਵਹੁਟੀ ਲੈਂਦੀ ਨਿੱਕਾ ਚਲਾ। ਸੋ ਸਾਗਰ ਸਾਹਿਬ ਪਹੁੰਚ ਚੁੱਕੇ ਆ, ਜਾਲ ਚੱਕਣ ਲੱਗੇ ਆ। ਹਾਂਜੀ, ਕਿੱਦਾਂ? ਚੱਕ ਦੋ, ਚੱਕ ਦੋ ਯਾਰ ਜਾਲ, ਤੁਸੀਂ ਬਹੁਤ ਲੇਟ ਕਰਦੇ ਕੰਮ। ਹਾਂ ਲਓ ਜੀ, ਐਦਾਂ ਜਾਲ ਚੱਕ ਹੋਣਾ ਤੇ ਫੇਰ ਆਪਣਾ ਕੰਮ ਚੱਲੂਗਾ। ਆਹ ਜੁੱਤੀਆਂ ਜਾ ਰਹੀਆਂ ਥੱਲੇ ਹੈ।
ਅੱਗੇ ਟਾਇਲਟ ਦਿੰਦੇ ਸੀ, ਹੁਣ ਬਣੀ ਬਣਾਈਆਂ ਆਉਣ ਲੱਗ ਪਈਆਂ ਨਾ ਗੱਟੀਆਂ ਵੀ। ਆਪਾਂ ਕੰਮ ਰੋਕਤਾ ਆ ਤੇ ਇਹਨਾਂ ਦੇ ਕੰਮ ਹੋਣ ਤੋਂ ਬਾਅਦ ਫਿਰ ਆਪਾਂ ਕੰਮ ਨਿਬੇੜਦੇ ਆ। ਤੇ ਇੱਧਰ ਰੇਤਾ ਬਜਰੀ ਵੀ ਆ ਗਈ ਆ। ਆਹ ਦੇਖੋ ਟਰਾਲੀ ਖੜੀ ਰੇਤਾ ਦੀ, ਤੇ ਬਜਰੀ ਹੱਲੇ ਦੁਪਹਿਰੋਂ ਬਾਅਦ ਹੀ ਲੱਗਦਾ ਪਾਉਣਾ ਇਹਨਾਂ ਨੇ ਲੈਂਟਰ ਹੈ।
ਭਾਈ ਭਾਰਦਵਾਜੀਆਂ ਦਿਖਾ ਦੇ ਮਾੜਾ ਜਿਹਾ, ਪਿੰਡ ਦਿਖਾ ਦੇ ਮਾੜਾ ਜਿਹਾ,
ਅੱਛਾ ਲੋ ਪਿੰਡ ਕਹਿੰਦਾ ਮੁੰਡਾ, ਕਹਿੰਦਾ ਦਿਖਾ ਦੇ ਭਾਰਦਵਾਜੀਆਂ। ਆਹ ਭਾਰਦਵਾਜੀਆਂ ਪਿੰਡ ਆ ਜੀ।
ਛੱਪੜ ਵੀ ਦਿਖਾ ਦੇ ਭਾਈ, ਬੜਾ ਜਲਦੀ ਭਰ ਜਾਂਦਾ।
ਅੱਛਾ ਆਹ ਛੱਪੜ ਹੈ ਜੀ ਸਾਡੇ ਗੁਆਂਢ ਹੀ। ਇਹ ਥੋੜ੍ਹਾ ਜਿਹਾ ਮੀਂਹ ਪੈਣ ਤੇ ਪਾਣੀ ਆ ਜਾਂਦਾ ਬਾਹਰ, ਆ ਗਲੀ ਸਾਰੀ ਭਰ ਜਾਂਦੀ ਹੈ, ਇੱਥੇ ਵੀ ਛੱਪੜ ਬਣ ਜਾਂਦਾ ਆ। ਸੋ ਸਪੈਦਿਆਂ ਪਿੱਛੇ ਟੈਂਕੀ ਤੱਕ ਪਿੰਡ ਆ ਜੀ, ਬਸ ਆਹ ਟੈਂਕੀ ਤੱਕ। ਇਹ ਤੋਂ ਬਾਅਦ ਖੇਤ ਸ਼ੁਰੂ ਹੋ ਜਾਂਦੇ ਆ। ਇਧਰੋਂ ਵੀ ਆਹ ਜਿਹੜੀ ਕੋਠੀ ਆ ਤੰਬੂ ਜੇ ਵਾਲੀ, ਆਹ ਵਾਲੀ, ਬਸ ਇਹ ਤੋਂ ਅੱਗੇ ਖਤਮ ਹੋ ਜਾਂਦੀ ਕਹਾਣੀ ਪਿੰਡ ਦੀ। ਤੇ ਇਧਰੋਂ ਬਸ ਆਹ ਐਂਡ ਹੀ ਆ, ਆਪਾਂ ਐਂਡ ਤੇ ਹੀ ਬੈਠੇ ਆ ਪਿੰਡ ਦੇ। ਛੋਟਾ ਜਿਹਾ ਪਿੰਡ ਭਾਰਦਵਾਜੀਆਂ। ਹੁਣ ਤੁਹਾਨੂੰ ਘੁਮਾਉਂਦੇ ਆ ਭਾਰਦਵਾਜੀਆਂ ਪਿੰਡ ਦੀਆਂ ਗਲੀਆਂ। ਤੇ ਆਪਾਂ ਚੱਲੇ ਆ ਦੁਕਾਨ ਤੇ ਠੰਡਾ ਲੈਣ। ਤੇ ਹੁਣ ਗਲੀ ਕਿਹੜੀ ਜਾਣਾ ਹੈ, ਆਪਾਂ ਇੱਧਰ ਹੀ ਚੱਲਦੇ ਆ। ਇੱਕ ਛੱਪੜ ਪਿੱਛੇ ਸੀਗਾ ਤੇ ਇੱਕ ਛੱਪੜ ਆ, ਇਹ ਵੀ ਭਰ ਜਾਂਦਾ ਜਲਦੀ ਜੀ। ਇੱਧਰੋਂ ਮੇਨ ਰੋਡ ਆ ਜਾਂਦਾ ਆ ਤੇ ਇੱਕ ਆਹ ਗਲੀ ਆ। ਇੱਕ ਗੁਰਦੁਆਰਾ ਸਾਹਿਬ ਉਹ ਵਾ ਜਿੱਥੇ ਆਪਾਂ ਲੱਗੇ ਹੋਏ ਆ, ਤੇ ਦੂਜਾ ਗੁਰਦੁਆਰਾ ਸਾਹਿਬ ਆ ਵਾ। ਤੇ ਇੱਕ ਗੁਰਦੁਆਰਾ ਸਾਹਿਬ ਇੱਥੇ ਪਿੰਡ ਦੇ ਰਵਿਦਾਸ ਮਹਾਰਾਜ ਜੀ ਦਾ ਆ। ਸੋ ਖੁੱਲੀਆਂ ਖੁੱਲੀਆਂ ਗਲੀਆਂ, ਪੁਰਾਣੇ ਨਵੇਂ ਘਰ। ਸੋ ਇੱਧਰ ਵੀ ਰੋਡ ਆ ਗਿਆ। ਇੰਨਾ ਕੁ ਦਾਇਰਾ ਆ ਪਿੰਡ ਦਾ। ਤੁਹਾਨੂੰ ਬਾਹਰਲੀ ਫਿਰਨ ਵੀ ਘੁਮਾਉਣੇ ਆ ਸਾਰੀ। ਤੇ ਆਪਣੇ ਕੋਲ ਦੁਕਾਨ ਆ ਗਈ ਜਿੱਥੋਂ ਆਪਾਂ ਲੈਣਾ ਠੰਡਾ। ਇਹ ਆ ਜੀ ਛੋਟੀ ਦੁਕਾਨ ਕਰਿਆਨੇ ਦੀ। ਅੰਕਲ ਜੀ ਜਿਹੜੇ ਸਾਹਮਣੇ ਬੜੇ ਨਾਈਸ ਪਰਸਨ ਆ, ਤੇ ਇਹਨਾਂ ਕੋਲ ਆਪਾਂ ਖਰੀਦਿਆ ਜੀ ਮਾਝਾ ਤੇ ਡਬਲ ਰੋਟੀ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਕੰਮ ਤੇ, ਤੇ ਤੁਹਾਨੂੰ ਮਰਾਉਣੇ ਆ ਭਾਰਦਵਾਜੀਆਂ ਦੀ ਗਲੀ ਦੀ ਗੇੜੀ। ਇਹ ਜਿਹੜੀ ਇੱਕੋ ਗਲੀ ਘੁੰਮਦੀ ਇੱਧਰ ਨੂੰ, ਇੱਕੋ ਗਲੀ ਆ ਮੈਨੂੰ ਲੱਗਦਾ ਨਾ ਇੱਦਾਂ ਬਾ ਇੰਨਾ ਕੀ ਪਿੰਡ ਆ, ਵੀਹਾਂ ਬਹੁਤ ਦੇ ਵਿੱਚ ਨਾ।
ਬਸ ਘੁੰਮਦੇ ਆਲੇ ਦੁਆਲੇ ਪਿੰਡ ਵੀਆਂ ਬਹੁਤ ਆ, ਜਿੱਧਰ ਮਰਜ਼ੀ ਗੇੜਾ ਕੱਢ ਲੈ, ਇੱਥੇ ਵੀਡੀਓ ਬਣਾਉਂਦਾ ਜਾ।
ਠੀਕ ਆ। ਲੈ ਅੰਕਲ ਜੀ ਕਹਿੰਦੇ ਵੀਹਾਂ ਬਹੁਤ ਆ, ਪਿੰਡ ਛੋਟਾ ਜਿਹਾ ਆ। ਚਲੋ ਤੁਹਾਨੂੰ ਅੱਜ ਗੇੜੀ ਮਰਾਉਣੇ ਸਾਰੇ ਪਿੰਡ ਦੀ। ਸੋ ਆਪਾਂ ਦੁਕਾਨ ਤੋਂ ਤੁਰ ਪਏ ਤੇ ਇੱਕ ਦੁਕਾਨ ਆ ਆ ਗਈ ਆ ਜੀ। ਤੇ ਸਾਹਮਣੇ ਫੇਰ ਰੋਡ ਆ ਜਾਂਦਾ ਆ ਜਿਹੜਾ ਮੇਨ ਰੋਡ ਫਿਰਨੀ ਘੁੰਮਦੀ ਆ। ਇੱਧਰ ਦੀ ਵੀ ਫਿਰਨੀ ਆ ਜਾਂਦੀ ਆ ਤੇ ਇੱਕ ਆਹ ਰੋਡ ਆ, ਇਹ ਫਿਰਨੀ ਦੇ ਨਾਲ ਨਾਲ ਹੀ ਘੁੰਮਦਾ ਜਿਹੜਾ ਰੋਡ ਆ। ਤੇ ਇੱਧਰ ਗੁਰਦੁਆਰਾ ਸਾਹਿਬ ਰਵਿਦਾਸ ਮਹਾਰਾਜ ਜੀ ਦਾ। ਬਰੀਕ ਬਰੀਕ ਗਲੀਆਂ ਪਿੰਡਾਂ ਦੀਆਂ।
ਇਹ ਹਾਲੇ ਆਪਾਂ ਨੂੰ ਪਤਾ ਨਹੀਂ ਗਲੀ ਨਿਕਲਣੀ ਕਿੱਥੇ ਆ, ਘੁੰਮ ਜ਼ਰੂਰ ਆਏ ਆਪਾਂ ਗਲੀ ਵਿੱਚ। ਇਹ ਲਓ ਜੀ, ਇਹ ਆ ਗਿਆ ਸਕੂਲ ਭਾਰਦਵਾਜੀਆਂ ਦਾ, ਨਿਆਣਿਆਂ ਦਾ ਪੈ ਰਿਹਾ ਰੌਲਾ। ਤੇ ਵਾਪਸ ਆਪਾਂ ਉਸੇ ਛੱਪੜ ਕੋ ਆ ਗਏ ਆ ਜਿੱਥੇ ਆਪਣਾ ਕੰਮ ਚੱਲਦਾ ਆ। ਤੇ ਆਹ ਲਓ ਜੀ, ਆਹ ਆ ਗਿਆ ਛੱਪੜ, ਆਹ ਸਕੂਲ ਹੈ ਜੀ ਭਾਰਦਵਾਜੀਆਂ ਦਾ। ਇੱਧਰ ਛੱਪੜ ਸਾਹਮਣੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਨਾਲ ਹੀ ਆਪਣਾ ਕੰਮ ਚੱਲਦਾ ਆ। ਇੰਨਾ ਕੁ ਪਿੰਡ ਆ ਜੀ ਭਾਰਦਵਾਜੀਆਂ ਛੋਟਾ ਜਿਹਾ। ਆਹ ਲਓ, ਵਾਪਸ ਆਪਾਂ ਪਹੁੰਚ ਗਏ ਕੰਮ ਤੇ। ਤੇ ਜਾਂਦੀ ਵਾਰ ਤੁਹਾਨੂੰ ਮਰਾਉਂਦੇ ਆ ਗੇੜਾ ਬਾਹਰਲੀ ਫਿਰਨੀ ਦਾ, ਜਿਹੜੀ ਇੱਕਾ ਦੁੱਕਾ ਗਲੀ ਰਹਿ ਗਈ ਆ। ਲਓ ਜੀ, ਮਸ਼ੀਨ ਵੀ ਆਪਣੇ ਆਉਂਦਿਆਂ ਨੂੰ ਆ ਗਈ ਆ ਤੇ ਨਾਲ ਹੀ ਰੇਤਾ ਬਜਰੀ ਵਾਲੇ ਵੀ ਆ ਗਏ ਆ, ਬਜਰੀ ਰਹਿੰਦੀ ਸੀ ਉਹ ਵੀ ਆ ਗਈ ਆ। ਤੇ ਆਪਾਂ ਲਾਈਏ ਸਕੂਟਰੀ ਇੱਥੇ ਤੇ ਫੇਰ ਚੱਲੀਏ ਆਪਾਂ ਉੱਪਰ। ਲਓ ਜੀ, ਪੂਰੇ ਗਿਆਰਾਂ ਵੱਜ ਗਏ ਤੇ ਕੰਮ ਆਪਣਾ ਹੋ ਗਿਆ ਕੰਪਲੀਟ। ਆ ਲਓ, ਸਾਰੇ ਪੈਪ ਆਪਣੇ ਪੈ ਗਏ ਆ। ਇਹ ਆ ਗਈਆਂ ਬਾਹਰਲੀਆਂ ਲਾਈਟਾਂ। ਇਹ ਇੱਥੇ ਬਰਾਂਡਾ ਆਉਣਾ ਛੋਟਾ ਜਿਹਾ, ਇੱਧਰ ਪੂਜਾ ਰੂਮ ਤੇ ਆਹ ਆਪਣੀ ਲੌਬੀ ਵਾਲਾ ਕਮਰਾ। ਤੇ ਪੌੜੀਆਂ ਅਲੱਗ ਕੱਢਤੀਆਂ, ਉਸ ਤੋਂ ਇਲਾਵਾ ਸੈਂਟਰ ਕਰਤਾ ਪੂਰੇ ਰੂਮ ਦਾ ਤੇ ਫੈਨ ਬਾਕਸ ਰੱਖਤਾ ਆਪਾਂ। ਤੇ ਬਾਈ ਹੁਣੀ ਦੇਈ ਜਾਂਦੇ ਆ ਖੁੱਡਿਆਂ 'ਚ ਅਖਬਾਰਾਂ, ਕਹਿੰਦੇ ਰੈਡੀ ਕਰ ਲਈ ਆ, ਮਸ਼ੀਨ ਵੀ ਆ ਗਈ ਆ। ਤੇ ਆਹ ਆਪਣਾ ਸਾਰਾ ਕੰਮ। ਹੋਰ ਬਾਈ ਕਿੱਦਾਂ?
ਬਹੁਤ ਵਧੀਆ ਜੀ।
ਧੰਨ ਧੰਨ ਹੋਈ ਪਈ ਗਰਮੀ ਦੀ ਹੈ।
ਹਾਂਜੀ ਹਾਂਜੀ ਵਾਹਿਗੁਰੂ।
ਠੀਕ ਆ, ਇੱਧਰ ਮਸ਼ੀਨ ਵਾਲੇ ਬਾਈ ਮਸ਼ੀਨ ਲਾਈ ਜਾਂਦੇ ਆ। ਉਹ ਹਾਂਜੀ ਮਹਾਰਾਜ ਕਿੱਦਾਂ?
ਬਸ ਠੀਕ ਹੈ, ਠੀਕ ਹੈ ਭਰਾ।
ਕਹਿੰਦੇ ਠੰਡ ਬਹੁਤ ਆ ਤੁਹਾਨੂੰ
ਠੰਡ ਤਾਂ ਤੁਹਾਡੇ ਸਾਹਮਣੇ ਹੀ ਆ, ਠੰਡ ਤੁਹਾਡੇ ਸਾਹਮਣੇ ਆ।
ਹੈ ਭਾਈ, ਕੋਟੀ ਕੁੱਟੀ ਮੰਗਾ ਲਓ ਯਾਰ, ਕੋਟ ਮੰਗਾ ਲਾ ਕੋਈ ਮੇਰਾ ਭਰਾ। ਤੇ ਇਹ ਲੱਗੇ ਮਸ਼ੀਨ ਫਿੱਟ ਕਰਨ। ਆਹ ਸਲੈਬ ਥੱਲੇ ਪਾਈ ਹੋਈ ਆ, ਸ਼ੋ ਜਿਹੜਾ ਅੱਜ ਕੱਲ੍ਹ ਐਲੀਵੇਸ਼ਨ ਕਹਿੰਦੇ ਨੇ ਅੰਗਰੇਜ਼ੀ ਵਿੱਚ, ਉਹਦੇ ਹਿਸਾਬ ਨਾਲ। ਤੇ ਆਹ ਲੈ ਰੱਸੇ ਮੋਟੇ ਮੋਟੇ ਪਾ ਕੇ ਤਾਂ ਉਹ ਬਾਈ ਹੁਣੀ ਥੱਲਿਓਂ ਗਾਡਰ ਲਾਈ ਜਾਂਦੇ ਆ। ਆਹ ਦੇਖ ਲਓ ਬਾਈ ਕਿੱਥੇ ਚੜਿਆ ਆ।
ਹਲੇ ਤਾਂ ਆਉਣਾ ਇਹਨੇ ਹੋਰ ਥੋੜਾ ਤਾਂ ਆਉਣਾ।
ਹਾਂ ਹੈਲੋ, ਉੱਪਰ ਨੂੰ ਇੱਧਰ।
ਰਾਜੇ
ਉਹ ਨਟ ਕਸੀ ਜਾਂਦਾ ਬੰਦਾ ਉਹ ਚੜ ਕੇ।
ਬਲੌਕ ਬਣਦਾ ਬਲੌਕ।
ਹੈਲੋ ਕਿੱਦਾਂ? ਇਹ ਧੂਪ ਵੀ ਲਾਈ ਆ ਬੰਦੇ ਨਾਲ, ਚਾਰਜ ਹੋ ਰਿਹਾ ਹੈ, ਚਾਰਜਿੰਗ ਪੁਆਇੰਟ ਨਾਲ ਹੀ ਰੱਖਿਆ ਆ। ਤੇ ਆਹ ਦੇਖ ਲਓ, ਇਦਾਂ ਤੀਜੀ ਮੰਜ਼ਲ ਤੇ ਆ ਤੇ ਬਾਈ ਹੁਣੀ ਉੱਤੇ ਤੇ ਲੈਂਟਰ ਸ਼ੁਰੂ ਹੋ ਜਾਣਾ। ਅੱਧਾ ਘੰਟਾ ਹੋਰ, ਅੱਧਾ ਪੌਣਾ ਘੰਟਾ, ਘੰਟੇ ਤੱਕ, ਘੰਟੇ ਤੱਕ ਹੋਊਗਾ ਲੈਂਟਰ ਸ਼ੁਰੂ।
ਹਾਂ, ਹੋ ਜਾਣਾ ਅੱਧੇ ਪੌਣੇ ਘੰਟੇ।
ਤੇ ਆਪਾਂ ਚੱਲ ਜਾਣਾ ਤੇ ਲੈਂਟਰ ਪੈ ਜਾਣਾ, ਬਾਈ ਹੁਣੀ ਕਰਨਗੇ ਰਾਖੀ ਆਪਣੇ ਪੈਪਾਂ ਦੀ ਤੇ ਆਪਾਂ ਚੱਲਦੇ ਜਮਸ਼ੇਰ ਵਾਲੇ ਕੰਮ ਤੇ। ਤੇ ਗਰਮੀ ਨੇ ਧੰਨ ਧੰਨ ਕਰਾਈ ਆ, ਦੇਖ ਲਓ ਪਸੀਨਾ, ਖੂਨ ਪਸੀਨੇ ਦੀ ਕਹਿੰਦੇ ਕਮਾਈ ਖਾਈ ਦੀ ਹੈ। ਕਿਉਂ ਬਾਈ ਜੀ?
ਬਿਲਕੁਲ ਜੀ ਬਿਲਕੁਲ ਇੱਥੇ ਪਤਾ ਲੱਗਦਾ ਜੀ।
ਨਾ ਠੱਗੀ ਨਾ ਠੋਰੀ। ਹਾਂ, ਕੀ ਬਾਤ ਆ। ਤੇ ਲਓ ਜੀ, ਆ ਆਪਣਾ ਲੈਂਟਰ ਇੱਕ ਵਾਰ ਚੈੱਕ ਕਰ ਲਈਏ, ਪੈਪ ਸਾਰੇ ਪੈ ਗਏ ਆ। ਆ ਉੱਪਰ ਨੂੰ ਹੋ ਗਿਆ ਪਾਈਪ, ਉੱਪਰ ਸਪਲਾਈ ਛੱਡਾਂਗੇ, ਨਾਲੇ ਆ ਜੂਗੀ ਆਪਣੀ ਟੈਂਕੀ ਲਈ ਆਟੋਮੈਟਿਕ ਦੀ ਵਾਇਰ।
ਤੇ ਆਹ ਤਿੰਨ ਫੈਨ ਬਾਕਸ, ਤਿੰਨ ਲਾਈਟਾਂ, ਓਕੇ ਰਿਪੋਰਟ ਹੋ ਗਈ ਸਾਰੇ ਦੀ। ਲਓ ਜੀ, ਅੰਕਲ ਜੀ ਦਾ ਆ ਗਿਆ ਫੋਨ ਕਿ ਇਦਾਂ ਨਹੀਂ ਜਾਣਾ, ਅਰਦਾਸ ਬੇਨਤੀ ਕਰਕੇ ਲੈਂਟਰ ਸ਼ੁਰੂ ਕਰਾ ਕੇ ਜਾਣਾ ਆ। ਤੇ ਇੱਧਰ ਜਿਹੜੇ ਬਾਈ ਹੁਣੀ ਲੱਗੇ ਹੋਏ ਆ ਮਸ਼ੀਨ ਲਾਉਣ, ਇਹ ਧੂਫਾ ਲਾਈ ਜਾਂਦੇ ਇੱਧਰ ਬਾਬੇ। ਹਾਂਜੀ, ਲੈ ਬਈ ਬਾਈ ਚੜ ਗਿਆ ਉੱਤੇ, ਹੁਣ ਇਹ ਕੱਸੂਗਾ ਨਟ ਹੈ। ਨਟ ਚੰਗੀ ਤਰ੍ਹਾਂ ਕੱਸੀ ਮੇਰਾ ਭਰਾ। ਦੇਖ ਲਓ ਪੱਧਰਾ ਹੀ ਆ ਕੰਮ, ਉਹ ਸਿੱਧਾ ਗਾਡਰ ਥੱਲਿਓਂ ਕੋਈ ਸਪੋਰਟ ਨਹੀਂ ਹੈਗੀ ਹੱਲੇ, ਤੇ ਕੰਮ ਕਰਨੇ ਸੌਖੇ ਨਹੀਂ ਹੈਗੇ, ਧੱਕ ਪੈਂਦੀ ਪੂਰੀ। ਇੱਧਰ ਆ ਬਾਈ ਉੱਪਰ ਚੜਿਆ ਹੁੰਦਾ ਆ। ਸੋ ਕੱਲੇ ਕੱਲੇ ਗਾਡਰ ਤੇ ਬਾਈ ਹੁਣੀ ਚੜ ਗਏ ਆ ਤੇ ਇਹ ਸਪੋਰਟ ਲਾਉਣ ਲੱਗੇ ਜਿਹਨਾਂ ਇਹ ਇਹ ਝੋਲ ਨਹੀਂ ਮਾਰੂਗਾ, ਤੇ ਹਲੇ ਤੱਕ ਤਾਂ ਝੋਲ ਮਾਰ ਰਿਹਾ। ਆਹ ਦੇਖੋ, ਬਹੁਤ ਰਿਸਕੀ ਕੰਮ ਹੈ, ਕੋਈ ਬੈਲਟ ਨਹੀਂ ਹੈਗੀ, ਕੋਈ ਕੁਛ ਨਹੀਂ ਹੈ। ਇਹ ਆ ਲੈ ਬਾਈ ਨੇ ਆਹ ਫਸਾ ਲਿਆ ਸ਼ਿਕੰਜਾ। ਆਹ ਦੇਖੋ, ਉਧਰ ਬਾਈ ਨੇ ਵੀ ਲੱਤਾਂ ਫਸਾਈਆਂ ਵਿੱਚ ਤਾਂ ਕਿ ਡਿੱਗੇ ਨਾ। ਆਹ ਜਿਹੜਾ ਐਂਗਲ ਲੱਗੂਗਾ ਤੇ ਉਸ ਤੋਂ ਬਾਅਦ ਇਹ ਝੋਲ ਮਾਰਨੋਂ ਹਟੂਗਾ ਤੇ ਉੱਪਰ ਜਾ ਕੇ ਬਣਾਈ ਹੋ ਜਾਣੀ ਆ। ਹਲੇ ਇਹਦੇ ਉੱਪਰ ਇੱਕ ਗਾਡਰ ਹੋਰ ਲੱਗਣਾ ਆ ਤੇ ਤੀਜੀ ਮੰਜ਼ਿਲ ਹੋ ਜਾਣੀ, ਇੱਕ, ਦੋ ਤੇ ਤੀਜੀ ਮੰਜ਼ਿਲ ਤੇ ਲੈਂਟਰ ਚੜ੍ਹਨਾ ਹੁਣ ਕੰਕਰੀਟ ਬਣ ਕੇ। ਤੇ ਆਹ ਖੜੀ ਹੋ ਗਈ ਮਸ਼ੀਨ, ਤੇ ਇੱਧਰ ਬਾਈ ਵੀ ਦੇਖੀ ਜਾਂਦਾ ਕੀ ਡਰਾਮੇ ਕਰੀ ਜਾਂਦੇ ਹਨਾ, ਇਦਾਂ ਹੀ ਆ।
ਬਾਈ ਨੇ ਚੈਨਲ ਫੜਵਾਉਣੇ ਆ।
ਅੱਛਾ, ਆਹ ਚੈਨਲ ਜੀ ਉੱਪਰ ਲੱਗਣੇ ਆ ਹਲੇ ਦੋ ਹੋਰ, ਤੇ ਫੇਰ ਤੀਜੀ ਮੰਜ਼ਿਲ ਤੇ ਕੰਮ ਪਹੁੰਚਣਾ ਆ। ਇਹਨੇ ਫੜਾਉਣੇ ਆ ਐਂਗਲ।
ਨਸ਼ਾ ਪੱਤਾ
ਲੋ ਬਾਈ ਜੀ, ਇੱਕ ਪੂਰਾ ਵੱਜ ਗਿਆ ਆ ਤੇ ਇਹਨਾਂ ਦੀ ਮਸ਼ੀਨ ਹਾਲੇ ਤੱਕ ਫਿੱਟ ਹੋਣ ਹੋਣ ਲੱਗੀ। ਪਹਿਲਾਂ ਆ ਜਿਹੜੇ ਗਾਡਰ ਸੀ ਛੋਟੇ ਹੋ ਗਏ ਆ ਤੇ ਫੇਰ ਆ ਗਾਡਰ ਵੱਡੇ ਲੈ ਕੇ ਆਏ ਜਾ ਕੇ ਮੋਟਰਸਾਈਕਲ ਤੇ, ਤੇ ਹੁਣ ਤਿਆਰੀ ਆ ਪੂਰੀ।
ਹੁਣ ਸਾਡੀ ਭੋਣੀ ਪਾਉਣ ਦੀ ਤਿਆਰੀ ਹੈ।
ਅੱਛਾ, ਭੌਣੀ ਪਾਉਣ ਲੱਗੇ ਆ ਜੀ, ਇਹ ਤੇ ਚੱਲਣੀ ਜਿਹੜੀ ਬਾਕਟ ਆ।
ਬਸ ਐਂਡ ਆ ਜੀ, ਆਹੀ ਆਖਰੀ ਪੈਣੀ, ਇਸ ਤੋਂ ਬਾਅਦ ਤਾਰ ਪਾ ਕੇ ਤਾਂ ਕੰਮ ਸਟਾਰਟ।
ਹਾਂ, ਇਹ ਇੱਥੇ ਪੈ ਜਾਣੀ ਆ। ਲਓ ਜੀ, ਕਰ ਦਿਓ ਕਰ ਦਿਓ ਯਾਰ, ਅਰਦਾਸ ਬੇਨਤੀ ਕਰੀਏ ਆਪਾਂ ਬਾਬੇ ਮੂਹਰੇ ਤੇ ਕਰੀਏ ਕੰਮ ਸਟਾਰਟ।
ਬਾਬੇ ਦਾ ਨਾਮ ਲੈ ਕੇ ਵਿਸ਼ਵਕਰਮੇ ਬਾਬੇ ਦਾ।
ਆਹਾ, ਤੇ ਗਰਮੀ ਦੇ ਵੀ ਪੂਰੇ ਪੱਟ ਕੱਟੇ, ਕੀ ਬਾਤ ਹੈ।
ਐਨ ਸਲਾਮਤ ਆ, ਰੋਟੀ ਹੈਗੀ ਆ।
ਇੱਧਰ ਆਪਣਾ
ਉਹ ਚੈਨਲ ਫੜ ਕੇ ਰੱਖੀ ਰਾਜੇ ਓਏ, ਚੈਨਲ ਫੜ ਕੇ ਰੱਖੀ ਮਾੜੇ ਜਿਹਾ।
ਸਾਰਾ ਜਿਹੜਾ ਤਿਆਰੀ ਹੋਈ ਆ। ਆਹ ਲਓ, ਬੰਦੇ ਬਿਨਾਂ ਬੈਲਟ ਤੋਂ ਉੱਪਰ ਚੜੇ ਹੋ, ਦੇਖੋ, ਉਹ ਦੇਖ ਲਓ ਚੌਥੀ ਮੰਜ਼ਲ ਤੇ। ਆ ਦੇਖ ਲਓ, ਕੋਈ ਬੈਲਟ ਨਹੀਂ ਇਹਨਾਂ ਨੂੰ ਬਾਈ ਹੁਣਾਂ ਦੀ। ਇਹ ਕਮਾਈਆਂ ਕਰਨੀਆਂ ਸੌਖੀਆਂ ਨਹੀਂ ਹੈਗੀਆਂ। ਤੇ ਆਹ ਦੇਖ ਲਓ, ਬਾਈ ਨੇ ਉੱਥੇ ਬਹਿ ਕੇ ਉਹ ਪੈਰਾਂ ਫਸਾ ਲਏ ਵਿੱਚ। ਆਹ ਦੇਖ ਲਓ ਐਂਗਲ 'ਚ ਤੇ ਬਹਿ ਕੇ ਆਹ ਨਟ ਲਾਉਣੇ ਆ।
ਡਰਮ ਦੇ ਮੋਹਰੇ, ਡਰਮ ਦੇ ਮੋਹਰੇ।
ਲਓ ਜੀ, ਇਹਨੂੰ ਕਹਿੰਦੇ ਭੌਣੀ, ਤੇ ਇਹਦੇ ਉੱਪਰ ਜਿਹੜੀ ਇਹ, ਇਹ, ਤਾਰ ਚੱਲਣੀ ਆ ਜਿਹਨਾਂ ਬਾਕਟ ਉੱਪਰ ਆਉਣੀ ਆ, ਤੇ ਭੌਣੀ ਹੁਣੀ ਪੈ ਗਏ ਆ।
ਪੈ ਗਿਆ ਕਿ ਨਹੀਂ? ਤੇਰਾ ਤਾਂ ਪਈ ਕਿ ਨਹੀਂ?
ਇੱਕ ਤਾਂ ਪਾਤਾ ਉਹਦੇ ਨਟ।
ਹਾਂ, ਉਹਨੇ ਵੀ ਪਾਤਾ।
ਭੈਣ ਤੇ ਥੱਲੇ ਦੇ ਦੇਖ ਕੇ ਚੱਕਰ ਜੇ ਹੁੰਦੇ। ਕਿਉਂ?
ਚੱਕਰ ਬਾਬਾ ਗਰਮੀ ਬਹੁਤ ਆ,
ਗਰਮੀ ਬਹੁਤ ਆ, ਸੂਰਜ ਦੇ ਲਾਗੇ ਤਾਂ ਥੋੜਾ ਜਿਹਾ।
ਸਿੱਧਾ ਸਿਰ ਤੇ ਸੂਰਜ ਆ ਯਾਰ, ਤੇ ਆ ਬੰਦੇ ਉੱਪਰ ਚੜੇ ਨਾ ਸੂਰਜ ਤੇ ਦੇਖ ਤਾਂ ਇੰਨੀ ਗਰਮੀ ਦੇ ਵਿੱਚ।
ਪਾਣੀ ਦੋ ਮਿੰਟ ਬਾਅਦ ਪਾਣੀ ਕੱਸ ਲੈਂਦੇ, ਫਿਰ ਬੱਲੀਆਂ ਬੰਨ੍ਹ ਦਿਓ।
ਓਏ ਹੋਏ ਹੋਏ।
ਉਹ ਆਪਣੇ ਰਾਜੇ ਮੈਗੀ ਬਣ ਗਈ ਹੋਊਗੀ।
ਲਓ ਜੀ ਭੌਣੀ ਕੱਸ ਹੋ ਗਈ ਆ ਤੇ ਹਾਂ ਵੀ ਤਿਆਰੀ ਹੋ ਗਈ ਆ।
ਹਾਂਜੀ ਹਾਂਜੀ, ਬਸ ਆ ਲਾਸਟ ਹੀ ਆ ਕੰਮ ਨਿਬੜ ਲੱਗਾ।
ਕਰ ਲੋ ਕਰ ਲੋ ਜਿਹੜਾ ਕੰਮ ਯਾਰ ਲਾਸਟ ਲੂਸ ਹੈਗਾ ਤੁਹਾਡਾ। ਤੁਸੀਂ ਬਹੁਤ ਸਵੇਰ ਦਾ ਦੁਖੀ ਕੀਤਾ ਤੁਸੀਂ,
ਦੁਖੀ ਕਾਹਦਾ ਭਾਜੀ, ਏਡੀ ਉੱਚੀ ਭੈਣ ਚੋ ਕੱਸਣਾ ਸੌਖਾ ਪਿਆ।
ਚੌਥੀ ਮੰਜ਼ਿਲ 'ਚ ਪਹੁੰਚ ਗਏ ਤੁਸੀਂ ਯਾਰ। ਲਓ ਜੀ ਆ ਹੋ ਗਈ ਤਿਆਰੀ। ਚਲੋ ਚਲੋ ਸ਼ਾਬਾਸ਼, ਜਲਦੀ ਕਰੋ ਯਾਰ।
ਉਹ ਬਾਹਰ ਕੱਢ, ਝਟਕਾ ਮਾਰ ਕੇ ਕੱਢੀ ਚੱਲ, ਤੂੰ ਵੀ ਖੋਲ ਤੇ ਤਾਰ।
ਕਰਦੇ ਕੀ ਆ ਇਹ? ਜਲਦੀ ਕਰੋ ਬਾਈ।
ਤਾਰ ਨੂੰ ਫੜ ਲੈ ਤਾਂ ਨਹੀਂ ਪਾਏ ਕਿਤੇ ਵੜਦੀ ਦੰਦੀਆਂ।
ਇਹ ਆਂਡਿਆਂ ਤੇ ਬੈਠੇ ਆ। ਹੈਲੋ ਮਾੜਾ ਜਿਹਾ। ਉਹ ਇੰਨਾ ਜ਼ੋਰ ਲਵਾਈ ਜਾਂਦੇ, ਗੱਲ ਕੀ ਆ?
ਕੀ ਆ ਥੋੜਾ ਉੱਤੇ ਹੈ ਨਹੀਂਗਾ। ਉਹ ਭਾਈ ਦੇ ਕੇ ਚੋਂ ਬੈਗ ਚੋਂ ਲੈ ਲਾ ਥੋੜਾ ਅੰਦਰ ਯਾਰ, ਉਹ ਤੋਂ ਲੈ ਲਾ ਭਾਈ ਤੋਂ। ਭਾਈ ਤੁਸੀਂ ਬੈਗ ਕਿੱਥੇ ਰੱਖੇ?
ਥੱਲੇ ਪਿਆ ਯਾਰ।
ਉਹ ਥੱਲੇ ਬੈਗ ਪਿਆ ਚੋਂ ਥੋੜਾ ਲੈ ਲਾ।
ਆ ਲੋ ਜੀ ਤਾਰ ਆ ਗਈ ਹੈ ਜਿੱਥੇ ਬਾਕੇ ਤੇ ਘੁੰਮਣੀ ਹੈ ਜਿਹੜੀ ਬਣ ਬਣ ਕੇ ਕੰਕਰੀਟ ਉੱਪਰ ਪਹੁੰਚਣੀ ਹੈ, ਘੁਮਾਉਣੀ ਉੱਪਰ ਦੀ ਇਹਦੇ ਇੱਥੋਂ ਦੀ। ਤੇ ਆ ਆ ਗਈ ਆ ਤਾਰ। ਲੈ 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 ਮੇਰਾ ਭਰਾ, ਖਿੱਚ ਲੈ ਯਾਰ, ਖਿੱਚ ਲਾ, ਸ਼ਾਬਾਸ਼, ਜ਼ੋਰ ਨਾਲ ਜਰਾ।
ਤੂੰ ਇੱਧਰ ਨੂੰ ਚਲ ਗਿਆ, ਆ ਜਾ।
ਉਹ ਤਾਰ ਹੀ ਥੱਲੇ ਉਹ ਖਿੱਚਣ ਡਿਆ।
ਉਹਦੀ ਗੱਲ ਕਰਦਾ। ਉਹ ਤਾਰ ਕੱਢ ਦੇ, ਕੱਢ ਦੇ।
ਚਲੋ ਚਾੜ ਦੇ ਉੱਤੇ ਇਹਨੂੰ ਹੁਣ ਜਲਦੀ ਜਲਦੀ।
ਉਹ ਇਹਨੂੰ ਫੜ ਕੇ ਯਾਰ ਕੀ ਕਰਦਾ ਤੂੰ? ਇਹਨੂੰ ਖਿੱਚ ਲੈ ਤੂੰ ਤਾਰ ਨੂੰ, ਖਿੱਚ ਇਹਨੂੰ।
ਤਾਰ ਨੂੰ ਖਿੱਚਤਾ ਲੈ ਤਾਂ ਸਾਈ ਉੱਤੇ।
ਚੱਲ ਬਾਬਾ ਚੱਲ ਉੱਪਰ
ਕਰਕੀ ਨੂੰ ਫੜ ਕੇ ਪਤਾ ਨੀ ਕੀ ਕਰਦਾ।
ਚਾੜ ਦੇ, ਚਾੜ ਦੇ, ਚਲੋ ਸ਼ਾਬਾਸ਼।
ਉਹ ਰੱਸੇ ਦੇ ਬਾਹਰ ਚੱਲ ਆਇਆ।
ਓਏ ਤੇ ਬੈਠੀ ਕਰ।
ਨਹੀਂ ਨਹੀਂ, ਬਾਹਰ ਤੇ ਕੱਢ ਉੱਥੋਂ ਰੱਸਾ, ਮੁੜ ਕੇ ਖੋਲਣਾ ਵੀ ਆਪਾਂ।
ਫਿਰ ਖੋਲੇ ਜਾਣਾ, ਬੇਇੱਜ਼ਤੀ ਕਰਦੇ ਭਾਵੇਂ ਖੋਲੇ ਜਾਣਾ। ਮੈਂ ਦੱਸਾਂ ਤਾਂ ਸੋ ਬਾਹਰ ਤੇ ਨਹੀਂ ਖੋਲਣਾ।
ਖੋਲ ਦੇਣਾ ਉਹਨੇ, ਖੋਲ ਦੇਣਾ। ਉਹ ਚੌਰਚ ਦੇ ਬਾਹਰ ਦੀ ਹੈ ਨਾ ਤਾਰ।
ਅੱਛਾ ਅੱਛਾ, ਨਹੀਂ ਦੱਸਾਂ ਤਾਂ ਮੈਂ ਕਿਹਾ ਤੇਰਾ ਖੁੱਲ ਜਾਣਾ ਵਿੱਚ ਦੀ ਵੀ ਕੱਢੂੰਗਾ ਤਾਂ।
ਥੱਲੇ ਚੌਰਚ ਦੇ ਬਾਹਰ ਦੀ ਤਾਰ।
ਚੱਲ ਉੱਤੇ ਚਲੋ ਪਹਿਲੇ ਜਾਣਾ।
ਚੱਲ ਬਈ ਚੱਲ ਚੱਲ, ਚੜ ਜਾ ਚੜ ਜਾ ਮੇਰਾ ਭਰਾ ਇੱਕ ਜਣਾ ਉੱਤੇ, ਚੱਲ ਜਲਦੀ।
ਚੱਲ ਭੋਲੇ
ਉਹ ਭੋਲੇ ਚੱਲ, ਚੜ ਜਾ ਹੌਲੀ ਹੌਲੀ, ਚੱਲ ਸ਼ਾਬਾਸ਼ ਜਲਦੀ ਕਰ
ਚੱਲ ਜਾ। ਮੈਂ ਫੜੀ ਉਧਰ ਤੋਂ।
ਆ ਤਾਰ ਵੀ ਪੂਰੀ ਲੱਗੂਗੀ।
ਨਹੀਂ ਨਹੀਂ, ਤਾਰ ਤਾਂ ਭੈਣ ਤਾਰ ਪੰਜ ਮੰਜ਼ਿਲ
ਯਾਰ। ਹਰ ਕਿਸੇ ਦੇ ਵੱਸ ਦਾ ਕੰਮ ਨਹੀਂ ਜਿਹੜਾ ਆਹ ਕੰਮ ਹੈ ਨਾ, ਚੌਥੀ ਮੰਜ਼ਿਲ ਤੇ ਐਨ ਪੱਧਰੇ ਇੱਦਾਂ ਹੀ ਚੜ ਜਾਣਾ, ਦੇਖ ਲਓ। ਤੇ ਇਹ ਹਰ ਕਿਸੇ ਦੇ ਵੱਸ ਦਾ ਕੰਮ ਨਹੀਂ। ਆਨੇ ਆ ਬਾਈ,
ਪਰੇ ਨੂੰ ਰੱਖੀ, ਪਰੇ ਨੂੰ ਰੱਸੇ ਤੋਂ। ਚੱਲ ਖਿੱਚ ਲਾ। ਚਾਹ ਬਾਹਰ।
ਢਿੱਲੀ ਕਰੀ ਆ ਓਏ।
ਉਹ ਹੁਣ ਮੈਗੀ ਦਾ ਪਤਾ ਨਹੀਂ ਬਣੀ ਕਿ ਨਹੀਂ ਬਣੀ।
ਲਿਆ ਵੀ ਲਿਆ।
ਹੈ ਜੋ ਸੱਚ ਹੁਣ ਜਾਣ ਦੇ ਰੱਸੇ ਦੇ ਵਿੱਚ ਦੀ ਭਾਵੇਂ।
ਚੱਲ ਬਾਈ ਚੱਲ, ਹੋ ਗਿਆ ਕੰਮ ਫਾਈਨਲ ਹੈ। ਆ ਜਾ ਆ ਜਾ ਭਰਾ, ਥੱਲੇ ਆ ਜਾ ਯਾਰ।
ਨਹੀਂ ਹਲੇ ਇੱਕ
ਹਲੇ ਇੱਕ ਵਾਰੀ ਹੋਰ ਹੋਣੀ ਭਾਈ ਤਾਰ, ਇੱਕ ਵਾਰੀ ਹੋਰ ਹੋਣੀ, ਹੱਲੇ ਨਹੀਂ ਹੋਣਾ ਉਹਨੇ ਥੱਲੇ।
ਨਹੀਂ ਆ ਗਿਆ ਬੰਦਾ ਥੱਲੇ ਯਾਰ।
ਇਹ ਹਾਂ ਸਾਲਾ ਗੁੱਲੀ ਗੱਲੀ ਪਾਇਆ ਕਰੋ।
ਇਹ ਗੂਟੀ ਪੈਂਦੀ ਆ।
ਭੈਣ ਦੇ ਲੋੜਿਓ ਸਾਲਿਓ,
ਇਹ
ਨਾ ਉਹਦੇ ਮੂਹਰੇ ਕੋਈ ਦੂਜੀ ਆ।
ਬਸ ਕੱਸ ਦੇ ਓਏ ਤਾਰ, ਕੱਸ ਦੇ ਰੋਹਿਤ।
ਲਓ ਜੀ, ਹੋ ਗਈ ਤਿਆਰੀ ਪੂਰੀ।
ਤੈਨੂੰ ਦੱਸੇ ਤਾਰ ਵੱਜ ਜਾਣੀ, ਪੰਜ ਮੰਜ਼ਲੀ ਦੀ ਤਾਰ ਆ। ਨਹੀਂ ਨਹੀਂ, ਚੌਥੀ ਦੀ ਕੱਸ ਹੋ ਗਈ ਪੰਜ ਮੰਜ਼ਲੀ।
ਸਾਢੇ ਚੌਥੀ ਦੀ।
ਲਓ ਜੀ, ਮਸ਼ੀਨ ਹੋ ਗਈ ਹੈ ਫਿੱਟ ਤੇ ਆਹ ਦੇਖੋ, ਆਹ ਤੀਜੀ ਮੰਜ਼ਿਲ ਤੋਂ ਉੱਪਰ ਤੱਕ ਮਸ਼ੀਨ ਦੇ ਜਿਹੜੇ ਗਾਡਰ ਗਏ ਆ ਤੇ ਤਿਆਰੀ ਆ। ਇੱਧਰ ਬਾਈ ਹੁਣੀ ਖਾਈ ਜਾਂਦੇ ਪ੍ਰਸ਼ਾਦਾ, ਛਕ ਕੇ ਤੇ ਲੱਗਣਗੇ ਇੱਕ ਵਾਰ ਪੂਰੇ ਜ਼ੋਰ ਨਾਲ ਲੈਂਟਰ ਪਾਉਣ, ਕਿਉਂਕਿ ਕੰਮ ਵੀ ਜ਼ੋਰ ਦਾ ਸੀਗਾ। ਹਾਂਜੀ, ਛਕੀ ਜਾਂਦੇ ਪ੍ਰਸ਼ਾਦਾ, ਕਿਆ ਬਾਤ ਆ।
ਹਾਂਜੀ ਹਾਂਜੀ ਭਾਜੀ।
ਲੈ ਵੀ ਇਹ ਮੈਗੀ ਬਣ ਕੇ ਆਈ ਸਪੈਸ਼ਲ ਹਨਾ, ਠੰਡੀ ਤਾਂ ਨਹੀਂ ਹੋ ਗਈ?
ਹੂੰ, ਨਹੀਂ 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 ਨਹੀਂ, ਠੀਕ ਹੈ ਭਾਜੀ।
ਹਲੋ ਭਾਈ।
ਨਹੀਂ, ਬਸ ਚੱਕ ਦਿਓ ਭਾਜੀ। ਇਧਰ ਅੰਕਲ ਜੀ ਵੀ ਉਡੀਕੀ ਜਾਂਦੇ ਕਦੋਂ ਲੈਂਟਰ ਸ਼ੁਰੂ ਹੁੰਦਾ ਆ, ਵਿਚਾਰੇ ਸਵੇਰ ਦੇ ਵੱਜੇ। ਕਿਉਂ ਅੰਕਲ ਜੀ?
ਹੋਰ ਹੋਰ।
ਚਲੋ ਛਕ ਲਓ ਪ੍ਰਸ਼ਾਦਾ, ਫਿਰ ਸ਼ੁਰੂ ਕਰੀਏ ਆਪਾਂ ਜਲਦੀ ਜਲਦੀ ਲੈਂਟਰ।
ਹਾਂਜੀ।
ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਾਹਿਬ ਆਪ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਗੁਰੂ ਨਾਨਕ ਲੀਨ ਧਿਆਏ ਫਿਰ ਗੁਰੂ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਇ। ਗੁਰੂ ਤੇਗ ਬਹਾਦਰ ਸਿਮਰਿਐ ਘਰ ਨਾਉ ਨ ਜਾਵੇ ਨਾਏ। ਸਭ ਥਾਈ ਹੋਸੀ ਸਹਾਇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਸਭ ਥਾਈ ਹੋਸੀ ਸਹਾਇ। ਦਸਾਂ ਪਾਤਸ਼ਾਹ ਦੀ ਆਤਮ ਜੋਤ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਪਿਆਰ ਦਾ ਧਿਆਨ ਦੇ ਕੇ ਬੋਲਣਾ ਜੀ ਵਾਹਿਗੁਰੂ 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 ਜੀ।
ਉਹ ਰੋਹਿਤ ਓਏ, ਉਹ ਮੈਂ ਵੀ ਕੈਚ ਤੋਂ ਜਰਾਬਾਂ ਇਦਾਂ ਫੜ ਲੋ ਜਰਾਬਾਂ। ਕੈਚ ਆ ਮੇਰੀ ਵੀ ਕੈਚ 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 ਤੇ ਕੈਚ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਬਹਾਈ ਦੇਖ ਕੇ ਅਣਡਿੱਠ ਕੀਤਾ ਤਿਨਾਂ ਪਿਆਰਿਆਂ ਸਿਰ ਦੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ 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 ਜੀ। ਜਿਹਨਾਂ ਸਿੰਘਾਂ ਸਿੰਘਣੀਆਂ ਤੋਂ ਮਿਹਰ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲੁਹਾਈਆਂ, ਝੁਲਸੀਆਂ ਤੜੇ, ਤਨ ਆਰਿਆਂ ਨਾਲ ਚਿਰਾਏ ਗਏ, ਉੱਬਲਦੀਆਂ ਦੇਗਾਂ ਵਿੱਚ ਉਬਾਲੇ ਗਏ, ਰੂੰ ਵਿੱਚ ਲਪੇਟ ਕੇ ਸਾੜੇ ਗਏ, ਗੁਰੂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ। ਤਿਨਾਂ ਪੁਰਾਤਨ ਅਤੇ ਵਰਤਮਾਨ ਸਮੇਂ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਝੰਗੀ ਫੌਜਾਂ ਦੀ ਵੱਡੀ ਕਮਾਈ ਦਾ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ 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 ਜੀ।
ਤੂੰ ਤੂੰ ਤਾਂ ਤੁਰਨਾ ਆਪਾਂ ਮਾਂ ਹੀ ਆਪਾਂ ਸੁੱਟਣਾ ਬਸ ਮੈਂ ਰੇੜੀ ਨਾਲ ਸੁੱਟਦਾ ਕੰਮ ਤੁਰਨਾ ਨਹੀਂਗਾ ਤੂੰ ਫੜ ਪਾ ਲਾ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦੇ ਧਿਆਨ ਕਰਕੇ ਬੋਲਣਾ ਜੀ ਵਾਹਿਗੁਰੂ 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 ਜੀ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਤਾਣ ਸਤਿਗੁਰੂ, ਨਿਮਟਿਆਂ ਦੀ ਓਟ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਦਾਤਾ ਪਿਤਾ ਜੀ।
ਆ ਆਈ ਤੇਰੇ ਟਾਈਮ ਪਾਸ ਲਈ ਆ ਮਾੜੀ ਜਿਹੀ। ਉਹ ਪਾਟੇ ਆ ਨਾਲ ਆ ਮੇਰਾ ਭਰਾ, ਪਾਟੇ ਆ ਤੇਰੇ ਪੈਰ ਲੱਗਣਗੇ ਨਾਲ ਆ।
ਆਪ ਜੀ ਦੇ ਦਰ ਘਰ ਦੇ ਸੇਵਕ ਮਹਾਰਾਜ ਜੀ, ਜਿਨ੍ਹਾਂ ਨੇ ਅੱਜ ਆਪਣੇ ਕੋਠੀ ਦਾ ਤੀਜਾ ਲੈਂਟਰ ਪਾਉਣ ਦੀ ਆਰੰਭਤਾ ਕੀਤੀ ਹੈ ਮਹਾਰਾਜ ਜੀ, ਆਪ ਜੀ ਆਗਿਆ ਬਖਸ਼ੋ ਦਾਤਾਰ ਪਿਤਾ, ਅੰਗ ਸੰਗ ਸਹਾਈ ਹੋ ਕੇ ਆਪਣੇ ਕਾਰਜ ਆਪ ਰਾਸ ਕਰਨ ਦਾਤਾਰ ਪਿਤਾ ਜੀ।
ਮੈਂ ਤਾਂ ਕਹਿੰਦਾ
ਆਪਣਾ ਆਪ ਦੇ ਸੇਵਕਾਂ ਨੇ ਆਪ ਜੀ ਦੀ ਓਟ ਤੱਕੀ ਹੈ ਦਾਤਾਰ ਪਿਤਾ, ਕਿਰਪਾ ਕਰੋ, ਆਗਿਆ ਬਖਸ਼ੋ।
ਇਹੀ ਪਾਈ ਦਾ ਤਾਂ ਕੋਈ ਨਹੀਂ ਤੇਰੀਆਂ ਅਖਬਾਰਾਂ ਦੇ ਲਾ
ਇਹ ਸੋਹਣੇ ਮਹਾਰਾਜ ਜੀ ਮਹਿਲ ਤਿਆਰ ਹੋ ਰਹੇ ਹਨ ਦਾਤਾਰ ਪਿਤਾ ਜੀ, ਆਪ ਦੇ ਬੱਚਿਆਂ ਦੇ ਰਹਿਣ ਲਈ ਆਪ ਜੀ ਤੀਜਾ ਲੈਂਟਰ ਪਾਉਣ ਦੀ ਆਗਿਆ ਬਖਸ਼ਿਸ਼ ਕਰੋ। ਆਪ ਅੰਗ ਸੰਗ ਸਹਾਈ ਹੋ ਕੇ ਲੈਂਟਰ ਦੀ ਸੰਪੂਰਨਤਾ ਕਰਨੀ, ਕਿਰਪਾ ਕਰਨੀ, ਪਿਆਰ, ਇਤਫਾਕ, ਭਰੋਸਾ ਮਹਾਰਾਜ ਜੀ ਪਰਿਵਾਰ ਵਿੱਚ ਬਣਾਈ ਰੱਖਣਾ ਦਾਤਾ, ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਣਾ, ਕਿਰਪਾ ਕਰੋ ਦਾਤਾ।
ਮੇਰੇ ਵੀ ਦੰਦੇ ਹੋਏ ਆ ਪੈਰ।
ਸਹੀ ਗੁਰੂ ਮੇਲ ਕਰਾ ਜੀ ਮੈਂ ਆਪ ਦਾ ਪਵਿੱਤਰ ਨਾਮ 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 ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ
ਫਤਿਹ।
ਉਹਨੇ ਹਾਰ ਸਤਿ
ਨਿਹਾਲ, ਸਤਿ ਸ੍ਰੀ
ਬੋਲੇ ਸਤਿ ਸ੍ਰੀ
ਸ੍ਰੀ ਅਕਾਲ।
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 ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਠੇਕੇਦਾਰ ਸਾਹਿਬ ਬੜੀ ਠੀਕ ਆ। ਲੋ ਜੀ, ਸ਼ਾਮ ਦੇ ਤਿੰਨ ਵੱਜ ਗਏ ਤੇ ਲੈਂਟਰ ਸ਼ੁਰੂ ਹੋਣ ਲੱਗਾ ਆ। ਆਪਣੀ ਡਿਊਟੀ ਲੱਗੀ ਸੀ ਅਰਦਾਸ ਕਰਨ ਦੀ, ਅਰਦਾਸ ਹੋ ਗਈ ਆ। ਤੇ ਠੇਕੇਦਾਰ ਖੜਾ ਇੱਧਰ, ਬਾਈ ਹੁਣੀ ਖੜੇ ਆ, ਤੇ ਇੱਧਰ ਮਸ਼ੀਨ ਵਾਲਾ ਬਾਈ ਵੀ ਪਾਈ ਜਾਂਦਾ ਬੂਟ, ਇਹਨੇ ਰੇਹੜੀ ਚਲਾਉਣੀ ਆ। ਤੇ ਪਹਿਲੀ ਬਾਕਟ ਲੱਗੀ ਆ, ਹੁਣ ਤਿਆਰੀ ਹੋ ਰਹੀ ਆ। ਉਹ ਆ ਲੋ ਜੀ, ਪਹਿਲੀ ਬਾਕਟ ਆ ਗਈ ਆ। ਮੈਂ ਨਹੀਂ ਜਾਂਦਾ ਏਦਾਂ। ਲਓ ਜੀ,
ਭਾਈ ਜਾਈ।
ਆ ਲਓ ਜੀ, ਹੋ ਗਿਆ ਸ਼ੁਰੂ ਲੈਂਟਰ। ਤੇ ਆ ਲਓ, ਪਹਿਲੀ ਬਾਕਟ ਆ ਕੇ ਡਿੱਗ ਪਈ ਆ। ਤੇ ਏਦਾਂ ਹੀ ਹੁਣ ਥੱਲਿਓ ਮਾਲ ਬਣ ਬਣਾਈ ਜਾਣਾ ਤੇ ਲੈਂਟਰ ਪੈ ਜਾਣਾ ਆ। ਤੇ ਬਾਈ ਹੁਣੀ ਦੋ ਢਾਈ ਘੰਟੇ ਲੱਗਣਗੇ, ਢਾਈ ਘੰਟੇ ਲੱਗ ਹੀ ਜਾਣੇ ਆ। ਦੋ ਢਾਈ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਹੈਗਾ ਆ ਕੰਮ ਹੋ ਜਾਣਾ ਕੰਪਲੀਟ। ਤੇ ਬਾਈ ਲੈ ਆਇਆ ਵਾਟਰ ਕੂਲਰ ਭਰ ਕੇ ਪਾਣੀ ਦਾ, ਕੋਈ ਗਰਮੀ ਵਾਹਵਾ ਆ। ਆਪਣਾ ਬਾਈ ਹੈਪੀ, ਹੈਪੀ ਕਿੱਦਾਂ?
ਵਧੀਆ ਵਧੀਆ ਭਾਈ।
ਪਾਣੀ ਲੈ ਆਇਆ ਠੰਡਾ ਜਿਹਾ?
ਪਾਣੀ ਲੈ ਆਇਆ ਭਾਈ, ਬਰਫ ਪਾ ਕੇ ਲੈ ਕੇ ਆਇਆ ਹੁਣ।
ਲੈ ਬਾਈ। ਲਓ ਜੀ, ਆਪਾਂ ਆਪਣਾ ਬਰਕਤ ਵਾਲਾ ਝੋਲਾ ਚੱਕ ਲਿਆ ਤੇ ਚੱਲੇ ਆਪਾਂ ਥੱਲੇ ਨੂੰ। ਤੇ ਥੱਲੇ ਵਾਲੇ ਬੰਦਿਆਂ ਨੂੰ ਤੁਹਾਨੂੰ ਮਿਲਾ ਦਈਏ, ਜਿਹੜੇ ਥੱਲੇ ਬੜੀ ਮਿਹਨਤ ਨਾਲ ਕੰਕਰੀਟ ਤਿਆਰ ਕਰਕੇ ਜਿਹੜੇ ਉੱਪਰ ਭੇਜਦੇ ਪਏ ਆ। ਸੋ ਉਹ ਬੰਦਿਆਂ ਨੂੰ ਵੀ ਤੁਹਾਨੂੰ ਮਿਲਾਉਂਦੇ ਆ। ਆਹ ਲੱਗੇ ਹੋਏ ਬਾਈ। ਇਹ ਆ ਭੋਲਾ, ਭੋਲਾ ਭੋਲਿਆ।